ਕਿ ਜਿਸ ਦਿਨ ਇੰਦਰਾ ਗਾਂਧੀ ਨੂੰ ਸਿੰਘਾਂ ਨੇ ਸੋਧਾ ਲਾਇਆ ਤੇ ਭਾਈ ਹਰਜਿੰਦਰ ਸਿੰਘ ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਪਿਆ। ਹੱਸਣਾ, ਰੋਣਾ, ਬੈਠਣਾ, ਵਿਚਰਨਾ, ਸਾਰਾ ਦਾ ਸਾਰਾ ਧਰਮ, ਪੰਥ, ਦੁਸ਼ਟ ਦੇ ਦਮਨ, ਜਵਾਨੇ ਦੀ ਭੱਖਿਆ ਤੇ ਮਜ਼ਲੂਮ ਦੀ ਰੱਖਿਆ ਲਈ। ਕਈ ਆਗੂਆਂ ਨੇ ਵੀ ਕਹਿਣਾ ਸ਼ੁਰੂ ਕਰਤਾ ਕਿ ਸਾਡੇ ਬੰਦੀ ਸਿੰਘਾਂ ਲਈ ਰਾਹ ਖੁੱਲ ਗਿਆ, ਜਦੋਂ ਕਿ ਉਹ ਫੈਸਲਾ ਸੀ ਉਹਦੇ ਵਾਸਤੇ ਜਿਨ੍ਹਾਂ ਨੂੰ ਐਕਚੁਅਲ ਸਜ਼ਾ ਸੀ ਦਸ ਸਾਲ, ਵੀਹ ਸਾਲ, ਤੀਹ ਸਾਲ, ਤੇ ਸਾਡੇ ਬੰਦੀਆਂ ਨੂੰ ਉਮਰ ਕੈਦ ਆ ਕਿ ਜੇ ਇਹਨਾਂ ਨੂੰ ਰਿਹਾ ਕਰਤਾ ਤੇ ਲਾ ਐਂਡ ਆਰਡਰ the situation ਪੈਦਾ ਹੋ ਸਕਦੀ ਆ। ਤੇ ਉਹਨਾਂ ਇੰਨੀ ਗੱਲ ਕਹੀ ਕਿ ਤੁਹਾਡੇ ਤੇ ਕੋਈ ਬੈਨ ਨਹੀਂ ਸੀ ਤੇ ਤੂੰ ਉਹਨਾਂ ਨੂੰ ਫਾਂਸੀ ਕਿਉਂ ਕਾਈ? ਤੇ ਸਾਰਿਆਂ ਨੇ ਰੌਲਾ ਪਾਤਾ, ਉਹਨੂੰ ਫਾਂਸੀ ਪੰਦਰਾਂ ਤਰੀਕ ਤੱਕ ਫਾਂਸੀ ਲਾ ਦਿੱਤੀ ਜਾਣੀ ਆ। ਇੰਨੀਆਂ ਜਿਹੜੀਆਂ ਨੇ ਬੀਐਸਐਫ ਦੀਆਂ, ਸੀਆਰਪੀ ਦੀਆਂ ਪਲਟਣਾਂ ਆ ਗਈਆਂ। ਦੋ ਰਿਟਾਂ ਪੈਂਡਿੰਗ ਨੇ, ਭਾਈ ਲਖਵਿੰਦਰ ਸਿੰਘ ਦੀ ਤੇ ਭਾਈ jagtarsinghhawara ਦੀ, ਜਿੰਨਾ ਚਿਰ ਉਹਨਾਂ ਦਾ ਫੈਸਲਾ ਨਹੀਂ ਹੁੰਦਾ। ਤੇ ਪਹਿਲੀ ਗੱਲ ਕਿ ਉਹਦੀ ਫਾਂਸੀ ਨੂੰ ਉਮਰ ਕੈਦ ਵਿੱਚ ਬਦਲਣ ਦਾ ਆਰਡੀਨੈਂਸ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਮੋਦੀ ਸਰਕਾਰ ਕਰ ਚੁੱਕੀ ਆ। ਭਾਈ ਜਗਤਾਰ ਸਿੰਘ ਪੱਤਰਕਾਰ ਨੇ, ਉਹ ਲਿਖਦੇ ਨੇ ਆਪਣੀ ਕਲਾ ਕਿਤਾਬ ਦੇ ਵਿੱਚ ਕਿ ਜਿਸ ਦਿਨ ਇੰਦਰਾ ਗਾਂਧੀ ਨੂੰ ਸਿੰਘਾਂ ਨੇ ਸੋਧਾ ਲਾਇਆ ਤੇ ਭਾਈ ਹਰਜਿੰਦਰ ਸਿੰਘ ਉੱਚੀ ਉੱਚੀ ਭੁੱਬਾਂ ਮਾਰ ਕੇ ਰੋ ਪਿਆ। ਤੇ ਭਾਈ ਸਤਵੰਤ ਸਿੰਘ ਤੇ ਭਾਈ ਬੇਅੰਤ ਸਿੰਘ, ਉਹਨਾਂ ਵਿੱਚੋਂ ਭਾਈ ਬੇਅੰਤ ਸਿੰਘ ਪ੍ਰੋਫੈਸਰ ਦਰਸ਼ਨ ਸਿੰਘ ਕੀਰਤਨ ਕਰ ਰਹੇ ਸੀ ਦਿੱਲੀ 'ਚ, ਤੇ ਵੇਦਨਾ ਭਰਪੂਰ ਜਦੋਂ ਵਿਥਿਆ ਸੁਣਾਈ ਘੱਲੂਘਾਰੇ ਜੂਨ ਚੁਰਾਸੀ ਦੀ, ਤੇ ਭਾਈ ਬੇਅੰਤ ਸਿੰਘ ਵੀ ਰੋ ਪਏ। ਕੋਲ ਬੈਠੇ ਸੀ ਭਾਈ ਕੇਹਰ ਸਿੰਘ, ਜਿਨ੍ਹਾਂ ਦੇ ਆ ਬੇਟੇ ਬੈਠੇ ਨੇ, ਮੋਢੇ ਤੇ ਥਾਪੀ ਦੇ ਕੇ ਕਿਹਾ, ਰੋ ਨਾ, ਕੁਝ ਕਰਕੇ ਵਿਖਾ। ਜਦੋਂ ਉਹਨਾਂ ਨੇ ਸੋਧਾ ਲਾ ਦਿੱਤਾ ਤੇ ਭਾਈ ਹਰਜਿੰਦਰ ਸਿੰਘ ਜਿੰਦਾ ਨੇ ਰੋਣਾ ਸ਼ੁਰੂ ਕਰ ਦਿੱਤਾ। ਉਹ ਬੀਬੀ ਜਿਹਦੇ ਘਰ ਵਿੱਚ ਉਹ ਰਹਿੰਦੇ ਸੀ, ਹੈਰਾਨ ਕਿ ਸਾਰੀ ਕੌਮ ਖੁਸ਼ੀਆਂ ਮਨਾ ਰਹੀ ਆ, ਦੁਸ਼ਟ ਨੂੰ ਸੋਧਿਆ ਗਿਆ ਤੇ ਇਹ ਰੋ ਰਿਹਾ।
ਆਂਦੇ ਦੋ ਮਿੰਟ ਬਾਅਦ ਭਾਈ ਹਰਜਿੰਦਰ ਸਿੰਘ ਜਿੰਦਾ, ਜਿਹਦੇ ਘਰ ਵਿੱਚ ਉਹ ਰਹਿ ਰਹੇ ਸੀ, ਉਹ ਕਹਿ ਕੇ ਕਿ ਮੈਂ ਗਿਆ ਤੇ ਮੈਂ ਆਇਆ, ਉਹ ਬਾਹਰ ਚਲ ਗਏ ਤੇ ਥੋੜੇ ਮਿੰਟਾਂ ਬਾਅਦ ਮਠਿਆਈ ਦਾ ਡੱਬਾ ਲੈ ਕੇ ਆ ਗਏ। ਬੀਬੀ ਕਹਿੰਦੀ, ਮੈਂ ਪੁੱਛਿਆ ਪਹਿਲਾਂ ਰੋਇਆ ਕਿਉਂ? ਉਹ ਕਹਿੰਦਾ ਕਿ ਇਸ ਦੁਸ਼ਟ ਨੂੰ ਸੋਧਣਾ ਮੈਂ ਸੀ, ਪਰ ਦਾਅ ਕੋਈ ਹੋਰ ਲਾ ਗਿਆ। ਹੁਣ ਮੇਰੀ ਇੱਕੋ ਇੱਕ ਖਾਹਿਸ਼ ਆ ਕਿ ਉਹਨੂੰ ਸੋਧਿਆ ਸਿੰਘਾਂ ਨੇ ਹੋਵੇ। ਤੇ ਆਂਦਾ ਹੋਰ ਕਿਹੜੇ ਦੁਸ਼ਟ ਮੁੱਕ ਗਏ ਆ, ਮੈਂ ਕਿਸੇ ਹੋਰ ਨੂੰ ਸੋਧਾ ਲਾ ਦਿਆਂਗਾ। ਤੇ ਉਹਨਾਂ ਫਿਰ ਮਿਲ ਕੇ ਜਨਰਲ ਵੈਦਿਆਂ ਨੂੰ ਸੋਧ ਦਿੱਤਾ। ਜਸਟਿਸ ਅਜੀਤ ਸਿੰਘ ਬੈਂਸ ਕਹਿੰਦੇ ਨੇ, ਮੁਲਾਕਾਤ ਕਰਨ ਵਾਸਤੇ ਮੈਂ ਗਿਆ ਭਾਈ ਹਰਜਿੰਦਰ ਸਿੰਘ ਤੇ ਭਾਈ ਸੁਖਦੇਵ ਸਿੰਘ ਦੀ। ਸੁਪਰਡੈਂਟ ਨੇ ਕਿਹਾ ਕਿ ਮੈਂ ਮੁਲਾਕਾਤ ਨਹੀਂ ਕਰਾ ਸਕਦਾ, ਤੁਹਾਨੂੰ ਜਾਣਾ ਪਏਗਾ ਸੈਸ਼ਨ ਜੱਜ ਦੇ ਕੋਲ ਜਿਨੇ ਇਹਨਾਂ ਨੂੰ ਸਜ਼ਾ ਸੁਣਾਈ ਆ। ਉਹ ਉਹਦੇ ਘਰ ਚਲ ਗਏ, ਡਰਾਇੰਗ ਰੂਮ 'ਚ ਬੈਠੇ, ਝਾਤੀ ਮਾਰੀ ਤੇ ਉਹਦੇ ਡਰਾਇੰਗ ਰੂਮ ਦੇ ਵਿੱਚ ਜਿਸ ਜੱਜ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਸੁਣਾਈ, ਉਹਦੇ ਡਰਾਇੰਗ ਰੂਮ ਦੇ ਵਿੱਚ ਦੋਹਾਂ ਦੀ ਬਹੁਤ ਵੱਡੇ ਕੱਦ ਦੀ ਫੋਟੋ ਲੱਗੀ। ਜਸਟਿਸ ਅਜੀਤ ਸਿੰਘ ਕਹਿੰਦੇ, ਮੈਂ ਪੁੱਛਿਆ ਉਸ ਜੱਜ ਨੂੰ ਕਿ ਇਹਨਾਂ ਦੀ ਫੋਟੋ ਕਿਉਂ ਲਵਾਈ? ਉਹਨੇ ਜਵਾਬ ਦਿੱਤਾ ਕਿ ਬੜੇ ਬਹਾਦਰ ਨੇ, ਮੈਂ ਫਾਂਸੀ ਦੇਣੀ ਨਹੀਂ ਚਾਹੁੰਦਾ, ਪਰ ਇਹ ਫਾਂਸੀ ਤੋਂ ਘੱਟ ਸਜ਼ਾ ਨਹੀਂ ਲੈਣੀ ਚਾਹੁੰਦੇ, ਤੇ ਟਾਡਾ ਐਕਟ ਦੇ ਵਿੱਚ ਸਜ਼ਾ ਹੀ ਇਹੋ ਸੀ ਤੇ ਮੈਂ ਤੋੜ ਕੇ ਉਮਰ ਕੈਦ ਕਰਨੀ ਚਾਹੁੰਦਾ ਸਾਂ, ਪਰ ਇਹਨਾਂ ਨੇ ਜਕਾਰੇ ਛੱਡੇ। ਜਦੋਂ ਮੈਂ ਪੁੱਛਿਆ ਭਈ ਕੁਰਬਾਨੀ ਕਰਨ ਲਈ ਤਿਆਰ ਜੇ, ਤੇ ਇਹਨਾਂ ਨੇ ਜਕਾਰੇ ਛੱਡੇ। ਇਹ ਹੈ ਬੜੀ ਵਿਥਿਆ, ਟਾਈਮ ਹੈ ਨਹੀਂ, ਪਰ ਇਹ ਯੋਧਿਆਂ ਦਾ ਹੱਸਣਾ, ਰੋਣਾ, ਬੈਠਣਾ, ਵਿਚਰਨਾ, ਸਾਰਾ ਦਾ ਸਾਰਾ ਧਰਮ, ਪੰਥ, ਦੁਸ਼ਟ ਦੇ ਦਮਨ, ਜਵਾਨੇ ਦੀ ਭੱਖਿਆ ਤੇ ਮਜ਼ਲੂਮ ਦੀ ਰੱਖਿਆ ਲਈ। ਸੋ ਖਾਲਸਾ ਜੀ, ਇੱਕ ਗੱਲ ਮੈਂ ਹੋਰ ਕਰਾਂਗਾ। ਸੋਸ਼ਲ ਮੀਡੀਆ ਦੇ ਉੱਤੇ ਬੜੀਆਂ ਗੱਲਾਂ ਆਉਂਦੀਆਂ। ਸੁਖਦੇਵ ਸਿੰਘ ਯਾਦਵ ਨੂੰ ਦੇ ਬਾਰੇ ਜਦੋਂ ਫੈਸਲਾ ਸੁਣਾਇਆ ਉਹਦੀ ਰਿਹਾਈ ਦਾ ਸੁਪਰੀਮ ਕੋਰਟ ਨੇ, ਤੇ ਸੋਸ਼ਲ ਮੀਡੀਆ ਤੇ ਤੇ ਸਾਡੇ ਕਈ ਆਗੂਆਂ ਨੇ ਵੀ ਕਹਿਣਾ ਸ਼ੁਰੂ ਕਰਤਾ ਕਿ ਸਾਡੇ ਬੰਦੀ ਸਿੰਘਾਂ ਲਈ ਰਾਹ ਖੁੱਲ ਗਿਆ।
ਜਦੋਂ ਕਿ ਉਹ ਫੈਸਲਾ ਸੀ ਉਹਦੇ ਵਾਸਤੇ ਜਿਨ੍ਹਾਂ ਨੂੰ ਐਕਚੁਅਲ ਸਜ਼ਾ ਸੀ ਦਸ ਸਾਲ, ਵੀਹ ਸਾਲ, ਤੀਹ ਸਾਲ, ਤੇ ਸਾਡੇ ਬੰਦੀਆਂ ਨੂੰ ਉਮਰ ਕੈਦ ਆ, ਉਹਦੇ ਨਾਲ ਰਾਹ ਨਹੀਂ ਸੀ ਖੁੱਲਦਾ। ਤੇ ਹੁਣ ਜਦੋਂ ਸੁਪਰੀਮ ਕੋਰਟ ਨੇ ਤਰੀਕ ਪਾਈ ਆ, ਪੰਦਰਾਂ ਤਰੀਕ ਆ ਭਾਈ ਬਲਵੰਤ ਸਿੰਘ ਰਾਜੋਆਣੇ ਵਾਸਤੇ, ਤੇ ਉਹਨਾਂ ਨੇ ਇੱਕ ਜ਼ਬਾਨੀ ਆਫ the record ਟਿੱਪਣੀ ਕੀਤੀ, ਜਿਹੜਾ ਸੋਲਿਸਿਟਰ ਜਨਰਲ ਸੀ ਭਾਰਤੀ ਹਕੂਮਤ ਦਾ, ਜਦੋਂ ਉਹਨੇ ਕਿਹਾ ਕਿ ਜੇ ਇਹਨਾਂ ਨੂੰ ਰਿਹਾ ਕਰਤਾ ਤੇ ਲਾ ਐਂਡ ਆਰਡਰ the situation ਪੈਦਾ ਹੋ ਸਕਦੀ ਆ, ਤੇ ਉਹਨਾਂ ਇੰਨੀ ਗੱਲ ਕਹੀ ਕਿ ਤੁਹਾਡੇ ਤੇ ਕੋਈ ਬੈਨ ਨਹੀਂ ਸੀ ਤੇ ਤੂੰ ਉਹਨਾਂ ਨੂੰ ਫਾਂਸੀ ਕਿਉਂ ਲਟਕਾਈ? ਤੇ ਸਾਰਿਆਂ ਨੇ ਰੌਲਾ ਪਾਤਾ, ਉਹਨੂੰ ਫਾਂਸੀ ਪੰਦਰਾਂ ਤਰੀਕ ਤੱਕ ਫਾਂਸੀ ਲਾ ਦਿੱਤੀ ਜਾਣੀ ਆ। ਇੰਨੀਆਂ ਜਿਹੜੀਆਂ ਨੇ ਬੀਐਸਐਫ ਦੀਆਂ, ਸੀਆਰਪੀ ਦੀਆਂ ਪਲਟਣਾਂ ਆ ਗਈਆਂ। ਖਾਲਸਾ ਜੀ, ਕੋਈ ਫਾਂਸੀ ਨਹੀਂ ਲਾ ਸਕਦਾ। ਦੋ ਰਿਟਾਂ ਪੈਂਡਿੰਗ ਨੇ, ਭਾਈ ਲਖਵਿੰਦਰ ਸਿੰਘ ਦੀ ਤੇ ਭਾਈ jagtarsinghhawara ਦੀ, ਜਿੰਨਾ ਚਿਰ ਉਹਨਾਂ ਦਾ ਫੈਸਲਾ ਨਹੀਂ ਹੁੰਦਾ। ਤੇ ਪਹਿਲੀ ਗੱਲ ਕਿ ਉਹਦੀ ਫਾਂਸੀ ਨੂੰ ਉਮਰ ਕੈਦ ਵਿੱਚ ਬਦਲਣ ਦਾ ਆਰਡੀਨੈਂਸ ਸਾਢੇ ਪੰਜ ਸੌ ਸਾਲਾ ਗੁਰੂ ਨਾਨਕ ਪਾਤਸ਼ਾਹ ਦੇ ਪ੍ਰਕਾਸ਼ ਦਿਹਾੜੇ ਦੇ ਉੱਤੇ ਮੋਦੀ ਸਰਕਾਰ ਕਰ ਚੁੱਕੀ ਆ, ਤੇ ਆਥੋਰਾਈਜ਼ਡ ਅਥਾਰਟੀ ਨੇ ਅੱਗੋਂ ਉਹਨੂੰ ਲਾਗੂ ਨਹੀਂ ਕੀਤਾ। ਕੋਈ ਫਾਂਸੀ ਨਹੀਂ ਲੱਗਣੀ, ਨਾ ਕੋਈ ਲਾ ਸਕਦਾ। ਇਹੋ ਜਿਹੇ ਗੁੰਮਰਾਹ ਕੁਨ ਪ੍ਰਚਾਰ ਦੇ ਵਿੱਚ ਨਾ ਆਈਏ, ਕੌਮ ਦੀ ਚੜ੍ਹਦੀ ਕਲਾ ਵਿੱਚ ਰਹੀਏ। ਸੰਘਰਸ਼ ਮੁੱਕਾ ਨਹੀਂ, ਸੰਘਰਸ਼ ਜਾਰੀ ਹੈ, ਓਨਾ ਚਿਰ ਜਾਰੀ ਰਹੇਗਾ ਜਿੰਨਾ ਚਿਰ ਦਸ਼ਮੇਸ਼ ਪਿਤਾ ਦਾ ਬਖਸ਼ਿਆ ਵਰ ਰਾਜ ਕਰੇਗਾ। ਖਾਲਸਾ ਆਕੀ ਰਹੇ ਨ ਕੋਏ ਪ੍ਰਾਪਤ ਨਹੀਂ ਹੋ ਜਾਂਦਾ, ਤੇ ਦੁਨੀਆ ਦੇ ਨਕਸ਼ੇ ਦੇ ਉੱਤੇ ਸਰਬੱਤ ਦੇ ਭਲੇ ਵਾਲਾ ਹਲੀਮੀ ਰਾਜ, ਬੇਗਮਪੁਰਾ, ਗੁਰਮੁਖ ਸਥਾਨ, ਪੂਰਨ ਪ੍ਰਭੁਸੱਤਾ ਸੰਪੰਨ ਖਾਲਿਸਤਾਨ।